Sahitak Sanjh ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਅੱਜ ਦਾ Shayari Programme ਲੈ ਕੇ ਹਾਜ਼ਰ ਹੋਏ ਹਾਂ। ਅੱਜ ਅਸੀਂ ਜੀਰਾ ਤੋਂ ਰਾਜ ਅਰੋੜਾ ਜੀ ਦੀਆਂ ਕੁਝ ਗਜ਼ਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਰਾਜ ਅਰੋੜਾ ਜੀ ਪਿਛਲੇ ਲੰਬੇ ਸਮੇਂ ਤੋਂ ਸਾਹਿਤ ਰਚਨਾ ਕਰ ਰਹੇ ਹਨ, ਜਿਸ ਵਿੱਚ ਕਵਿਤਾ, ਗਜ਼ਲ ਅਤੇ ਕਹਾਣੀ ਵਿਧਾ ਨਾਲ ਉਹ ਵਧੇਰੇ ਜੁੜੇ ਹੋਏ ਹਨ। ਰਾਜ ਅਰੋੜਾ ਦੀਆਂ ਕਾਵਿ ਰਚਨਾਵਾਂ ਕਈ ਸਾਂਝੇ ਕਾਵਿ ਸੰਗ੍ਰਹਿਾਂ ਵਿੱਚ ਪ੍ਰਕਾਸ਼ਿਤ ਹੋਈਆਂ ਹਨ, ਜਿਨ੍ਹਾਂ ਵਿੱਚ ਵਧਦੇ ਕਦਮ, ਫੁੱਲ ਤੇ ਕਲੀਆਂ, ਕਵੀ ਤੇ ਪਰਵਾਜ਼, ਦੀਵਿਆਂ ਦੀ ਲੋਅ, ਸਿਤਾਰਿਆਂ ਦਾ ਕਾਫ਼ਲਾ, ਸੰਗਮ, ਸੁਪਨਾ ਤੇ ਸਫ਼ਰ, ਹਰਫਾਂ ਦੇ ਅੰਗ ਸੰਗ ਅਤੇ ਯਾਦਾਂ ਦਾ ਸਰਮਾਇਆ ਸ਼ਾਮਲ ਹਨ। ਆਓ ਫਿਰ ਇਹਨਾਂ ਕੋਲੋਂ ਕੁਝ ਗਜ਼ਲਾਂ ਸੁਣਦੇ ਹਾਂ।
ਬੰਦੇ ਦੇ ਕੋਲ ਜਦ ਵੀ, ਬੰਦੇ ਦੇ ਕੋਲ ਜਦ ਵੀ ਚੋਰੀ ਦਾ ਮਾਲ ਹੁੰਦਾ, ਉੱਡਦੀ ਸ਼ਰਾਬ ਹੁੰਦੀ, ਬੱਕਰਾ ਹਲਾਲ ਹੁੰਦਾ। ਦਾਗਨ ਬਿਆਨ ਲੀਡਰ, ਦਾਗਨ ਬਿਆਨ ਲੀਡਰ, ਕਰਨੀ ਏ ਖਤਮ ਵੱਡੀ, ਸਾਂਭਣ ਲਈ ਹਿੱਸਾ ਪੱਤੀ ਰੱਖਿਆ ਦਲਾਲ ਹੁੰਦਾ। ਇਨਸਾਨੀਅਤ ਗਵਾਚੀ, ਧੋਖਾ ਫਰੇਬ ਹਰ ਥਾਂ, ਲੋਕਾਂ 'ਚ ਨਫ਼ਰਤਾਂ ਨੇ, ਥਾਂ ਥਾਂ ਵਪਾ ਵਬਾਲ ਹੁੰਦਾ, ਥਾਂ ਥਾਂ ਬਵਾਲ ਹੁੰਦਾ। ਸ਼ਾਸਕ ਨੂੰ ਹੋ ਇਕੱਠੇ, ਕਿੱਦਾਂ ਹੈ ਨੱਥ ਪਾਉਣੀ, ਅੱਖਾਂ ਦੇ ਵਿੱਚ ਸਭ ਦੇ ਮੰਗਦਾ ਸਵਾਲ ਹੁੰਦਾ। ਅੱਖਾਂ ਦੇ ਵਿੱਚ ਸਭ ਦੇ ਮੰਗਦਾ ਸਵਾਲ ਹੁੰਦਾ। ਬਾਹਾਂ 'ਚ ਲੈ ਕੇ ਮੈਨੂੰ ਮਿਲਦਾ ਹੈ ਯਾਰ ਜਦ ਵੀ, ਰੂਹਾਂ ਨੇ ਖਿੜਦੀਆਂ ਫਿਰ ਮਿਲਣਾ ਕਮਾਲ ਹੁੰਦਾ। ਰੂਹਾਂ ਨੇ ਖਿੜਦੀਆਂ ਫਿਰ ਮਿਲਣਾ ਕਮਾਲ ਹੁੰਦਾ। ਬੰਦੇ ਦੇ ਕੋਲ ਜਦ ਵੀ ਚੋਰੀ ਦਾ ਮਾਲ ਹੁੰਦਾ, ਉੱਡਦੀ ਸ਼ਰਾਬ ਹੁੰਦੀ, ਬੱਕਰਾ ਹਲਾਲ।
ਆਪੋ ਆਪਣੀ ਜ਼ਿੰਦਗੀ, ਆਪੋ ਆਪਣੇ ਦੁੱਖ, ਮਹਿਮਾਨਾਂ ਦੇ ਵਾਂਗ ਹੀ ਆਉਣ ਮਿਲਣ ਨੂੰ ਸੁੱਖ। ਕਸ਼ਤੀ ਫਸੇ ਤੂਫਾਨ ਵਿੱਚ, ਰੱਬ ਨੂੰ ਕਰਦਾ ਯਾਦ, ਮੁਸ਼ਕਲ ਵੇਲੇ ਰੱਬ ਤੋਂ ਡਰਦਾ ਬਹੁਤ ਮਨੁੱਖ। ਮੁੰਡਾ ਹੈ ਜਾਂ ਇਹ ਕੁੜੀ, ਹੁਣ ਨਾ ਫਰਕ ਜਨਾਬ, ਸਦਾ ਸੁਭਾਗੀ ਮਾਂ ਦੀ ਅੱਜ ਕੱਲ੍ਹ ਹੁੰਦੀ ਕੁੱਖ। ਜਿਹੜੀ ਥਾਲੀ ਖਾ ਰਿਹਾ, ਕਰੇ ਉਸ ਵਿੱਚ ਛੇਦ, ਭੋਲਾ ਭਾਲਾ ਦਿਸ ਰਿਹਾ, ਸ਼ਾਤਰ ਬੜਾ ਮਨੁੱਖ। ਲੈ ਕੇ ਆੜ ਵਿਕਾਸ ਦੀ ਧਰਤ ਕਰੀ ਬਰਬਾਦ, ਲੱਕੜਹਾਰੇ ਲੈ ਗਏ ਪੁੱਟ ਕੇ ਸਾਰੇ ਰੁੱਖ, ਲੱਕੜਹਾਰੇ ਲੈ ਗਏ ਪੁੱਟ ਕੇ ਸਾਰੇ ਰੁੱਖ। ਸਹਿ ਸਕੇ ਨਾ ਪੀੜ ਜਦ ਤਾਂ ਜ਼ਖਮ ਅੰਦਰ ਹੋ ਗਏ। ਬੋਲ ਤੇਰੇ ਮਗਰ ਆ ਕੇ ਵਾਂਗ ਖੰਜਰ ਹੋ ਗਏ। ਬੋਲ ਤੇਰੇ ਮਗਰ ਆ ਕੇ ਵਾਂਗ ਖੰਜਰ ਹੋ ਗਏ। ਸਹਿ ਸਕੇ ਨਾ ਪੀੜ ਜਦ ਤਾਂ ਜ਼ਖਮ ਅੰਦਰ ਹੋ ਗਏ। ਕੋਲ ਯਾਦਾਂ ਦੇ ਖਜ਼ਾਨੇ ਤੋਂ ਬਿਨਾਂ ਹੁਣ ਕੁਝ ਨਹੀਂ। ਕੋਲ ਯਾਦਾਂ ਦੇ ਖਜ਼ਾਨੇ ਤੋਂ ਬਿਨਾਂ ਹੁਣ ਕੁਝ ਨਹੀਂ। ਜੋ ਕਿਲੇ ਸਨ ਮੈਂ ਉਸਾਰੇ, ਉਹ ਵੀ ਖੰਡਰ ਹੋ ਗਏ। ਜੋ ਕਿਲੇ ਸਨ ਮੈਂ ਉਸਾਰੇ, ਉਹ ਵੀ ਖੰਡਰ ਹੋ ਗਏ। ਨੈਣ ਸਾਂਭਣ ਅੱਥਰੂ ਤੇ ਪੀੜ ਸਾਂਭੇ ਦਿਲ ਮੇਰਾ। ਨੈਣ ਸਾਂਭਣ ਅੱਥਰੂ ਤੇ ਪੀੜ ਸਾਂਭੇ ਦਿਲ ਮੇਰਾ। ਹੁਣ ਚੁਫੇਰਾ ਬਦਲਿਆ, ਅਦਭੁਤ ਹੀ ਮੰਜ਼ਰ ਹੋ ਗਏ। ਦੀਨ ਤੇ ਦੁਨੀਆ ਤੋਂ ਮੇਰਾ ਉੱਠ ਗਿਆ ਵਿਸ਼ਵਾਸ ਹੁਣ। ਠੋਕਰਾਂ ਖਾ ਚਾਅ ਮੇਰੇ ਕਮਲੇ ਕਲੰਦਰ ਹੋ ਗਏ। ਠੋਕਰਾਂ ਖਾ ਚਾਅ ਮੇਰੇ ਕਮਲੇ ਕਲੰਦਰ ਹੋ ਗਏ। ਰਾਜਨੀਤੀ ਪਹੁੰਚ ਜਾਂਦੀ ਉਸ ਜਗ੍ਹਾ ਜਿੱਥੇ ਹੈ ਭੀੜ, ਲੀਡਰਾਂ ਦੇ ਐਸ਼ਗਾਹ ਮਸਜਿਦ ਤੇ ਮੰਦਰ ਹੋ ਗਏ।
ਲੀਡਰਾਂ ਦੇ ਐਸ਼ਗਾਹ ਮਸਜਿਦ ਤੇ ਮੰਦਰ ਹੋ ਗਏ। ਕੌਣ ਹੈ ਮਹਿਫਿਲ ਦੇ ਵਿੱਚੋਂ ਅੱਖ ਭਰ ਕੇ ਉੱਠ ਗਿਆ, ਮੈਕਸ਼ੀ ਦੇ ਦੌਰ ਵਿੱਚ ਸਾਕੀ ਧੁਰੰਧਰ ਹੋ ਗਏ। ਸਹਿ ਸਕੇ ਨਾ ਪੀੜ ਜਦ ਤਾਂ ਜ਼ਖਮ ਅੰਦਰ ਹੋ।